ਇਸ ਕਰਕੇ ਉਹ ਗਲਤੀਆਂ ਦਾ ਜਿਹੜਾ ਖਮਿਆਜਾ ਹੈ, ਬਹੁਤ ਸਿੱਖਾਂ ਨੇ ਭੁਗਤਿਆ, ਸਿੱਖ ਭਾਈਚਾਰੇ ਨੇ ਭੁਗਤਿਆ, ਪੰਥ ਨੇ ਭੁਗਤਿਆ। ਪੰਥ ਦਾ ਵਿਕਾਸ ਰੁਕ ਗਿਆ। ਪੰਥ ਦਾ ਜਿਹੜਾ ਸਾਰਾ ਇਹ ਸਾਰਾ ਕੁਝ, ਪੰਥ ਬਾਰੇ ਕਈ ਗਲਤਫਹਿਮੀਆਂ ਵੀ ਖੜ੍ਹੀਆਂ ਹੋ ਗਈਆਂ। ਵੈਸੇ ਤਾਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਉਹ ਸਾਡਾ ਜਿਹੜਾ 84, 80 ਦਾ ਜਿਹੜਾ ਦੌਰ ਸੀ, ਉਹਨੂੰ ਜੇ ਅਸੀਂ ਅੱਜ ਵੇਖੀਏ, ਉਹਦੇ ਉੱਤੇ ਹੀ ਅੱਜ ਉਸ ਨੇ ਇਹੋ ਜਿਹਾ ਫਰਟਾਈਲ ਗਰਾਊਂਡ ਖੜ੍ਹਾ ਕੀਤਾ ਦੇਸ਼ ਦੇ ਵਿੱਚ ਸਿਆਸਤ ਦਾ, ਜਿਹਦੇ ਤੇ ਮੋਦੀ ਅੱਜ ਉੱਭਰਿਆ। ਦੇਣੀਆਂ ਉਹ ਸਾਰੀਆਂ ਜਿਹੜੀਆਂ ਧੱਕੇ ਦਾ ਕੰਮ ਭਾਵੇਂ ਸਿੱਖਾਂ ਨੇ ਝੱਲਿਆ, ਪਰ ਉਹਦੀਆਂ ਸਾਰੇ ਦੇਸ਼ ਨੂੰ ਹੁਣ ਦੇਣਾ ਪੈ ਰਿਹਾ, ਉਹਦਾ ਸਾਰੇ ਦੇਸ਼ ਨੂੰ ਉਸ ਦੇ ਭੁਗਤਣਾ ਪੈ ਰਿਹਾ। ਤੇ ਉਹ ਭੁਗਤ ਰਹੇ ਹਾਂ ਅਸੀਂ, ਜਿਹੜਾ ਮੋਦੀ ਦੇ ਰੂਪ ਵਿੱਚ ਭੁਗਤ ਰਹੇ ਹਾਂ। ਤੇ ਇਹ ਸਾਰਾ ਕੁਝ ਤਸ਼ੱਦਦ ਦੇ ਰੂਪ 'ਚ ਹੋਰ ਸਾਰਾ ਕੁਝ ਜੋ ਹੋ ਗਿਆ, ਜੋ ਡੈਮੋਕ੍ਰੇਸੀ ਹੁਣ ਬਚਾਉਣ ਦੀਆਂ ਗੱਲਾਂ ਹੋਈ ਜਾਂਦੀਆਂ, ਬਚਾਉਣ ਦੀਆਂ ਗੱਲਾਂ ਵਾਲਿਆਂ ਨੂੰ ਉਸ ਦਿਨ ਨਹੀਂ ਸੀ ਯਾਦ ਜਦੋਂ 80 ਦੇ ਵਿੱਚ ਇਹਨਾਂ ਨੇ ਮਿਨੋਰਿਟੀ ਨੂੰ ਆਈਸੋਲੇਟ ਕਰਕੇ, ਸਿੰਗਲ ਆਊਟ ਕਰਕੇ, ਪਾਸੇ ਕੱਢ ਕੇ ਤੇ ਉਸ ਨੂੰ ਪ੍ਰਾਪੋਗੰਡੇ ਰਾਹੀਂ ਤੇ ਗਲਤ ਪ੍ਰਚਾਰ ਦੇ ਰਾਹੀਂ ਇਸ ਤਰੀਕੇ ਨਾਲ ਪੇਸ਼ ਕੀਤਾ ਵੀ ਦੇਸ਼ ਨੂੰ ਤੋੜਨ ਦਾ ਖਤਰਾ, ਦੇਸ਼ ਨੂੰ ਤੋੜ ਦੇਣਗੇ। ਇਹ ਪਾਕਿਸਤਾਨ ਦੀ ਇਹ ਉਹਦੀ ਸ਼ਹਿ ਤੇ ਕਰ ਰਹੇ ਆ ਜਾਂ ਇਹ ਹਿੰਦੂ ਮਾਰ ਰਹੇ ਆ। ਹਾਲਾਂਕਿ ਹੁਣ ਇਹ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਵੀ ਨਾ ਤਾਂ ਸਿੱਖ ਜ਼ਿਆਦਾ ਮਾਰੇ ਆ, ਸਿੱਖਾਂ ਦਾ ਜ਼ਿਆਦਾ ਨੁਕਸਾਨ ਹੋਇਆ, ਨਾ ਪਾਕਿਸਤਾਨ ਦੀ ਸ਼ਹਿ ਸੀਗੀ। ਪਾਕਿਸਤਾਨ ਦੇ ਵਿੱਚੋਂ ਵੀ ਸਾਰਾ ਉਹੀ ਪਾਕਿਸਤਾਨ ਆ ਜਿਹੜੇ 89 ਦੇ ਵਿੱਚ ਉਹਨਾਂ ਨੇ ਸਾਰੀ ਇਨਫੋਰਮੇਸ਼ਨ ਜਿਹੜੀ ਸੀਕਰੇਟ ਸੀ ਸਾਰੀ ਸਾਡੀਆਂ ਏਜੰਸੀਆਂ ਨਾਲ ਸ਼ੇਅਰ ਕਰ ਲਈ। ਪ੍ਰੋਫੈਸਰ ਭੁਪਿੰਦਰ ਸਿੰਘ ਜੀ, ਅਤਿੰਦਰਪਾਲ ਜੀ, ਸਰਦਾਰ ਸੁਖਦੇਵ ਸਿੰਘ, ਸਰਦਾਰ ਗੁਰਤੇਜ ਸਿੰਘ ਔਰ ਬੜੀ ਦੇਰ ਬਾਅਦ ਮੈਂ ਦਰਸ਼ਨ ਕੀਤੇ ਆ ਤੇਜਵੰਤ ਸਿੰਘ ਗਰੇਵਾਲ ਸਾਹਿਬ ਤੇ ਹੋਰ ਸਾਰੇ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਤਾਬ ਰਿਲੀਜ਼ ਦੇ ਵਿੱਚ ਉਸ ਸਮਾਗਮ ਤੇ ਬੋਲਣ ਲਈ ਚਾਹੀਦਾ ਵੀ ਕਿਤਾਬ ਦੇ ਬਾਰੇ ਪਤਾ ਹੋਵੇ। ਮੈਂ ਮਾਫੀ ਚਾਹੁੰਦਾ ਵੀ ਕਿਤਾਬ ਮੈਂ ਦੇਖੀ ਨਹੀਂ, ਸ਼ਾਇਦ ਪਹਿਲਾਂ ਨਹੀਂ ਆਈ ਇੱਥੇ ਜਾਂ ਸਾਡੇ ਕੋਲੇ ਨਹੀਂ ਪਹੁੰਚੀ। ਇਹਨਾਂ ਦੇ ਪ੍ਰੋਗਰਾਮ ਦਾ ਮੈਨੂੰ ਪਤਾ ਸੀ, ਪ੍ਰੋਗਰਾਮ ਇਹਨਾਂ ਨੇ ਕਰਨਾ ਹੈ, ਤੇ ਇਸ ਕਰਕੇ ਜਾਂ ਪਬਲਿਸ਼ਰ ਵੱਲੋਂ ਦੇਰੀ ਹੋ ਗਈ, ਕੁਛ ਇਹੋ ਜਿਹਾ ਕੁਛ ਹੋ ਗਿਆ। ਪਰ ਮੈਂ ਪ੍ਰੋਫੈਸਰ ਭੁਪਿੰਦਰ ਸਿੰਘ ਹੋਰਾਂ ਨੂੰ ਮੁਬਾਰਕ ਦਿੰਦਾ ਸਭ ਤੋਂ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ, ਐਫਰਟਸ ਕੀਤੀ, ਹਾਰਡ ਵਰਕ ਕੀਤਾ ਤੇ ਕਿਤਾਬ ਸਾਡੇ ਲਈ ਜਾਂ ਆਉਣ ਵਾਲੀ ਸਿੱਖ ਜਨਰੇਸ਼ਨ ਲਈ ਇਹ ਲੈ ਕੇ ਆਏ ਆ। ਤੇ ਜਿੰਨੀ ਵੀ ਕੋਈ, ਜਿਹੜੇ ਵੀ ਕੋਈ, ਕਿਤੇ ਵੀ ਕੋਈ ਫੁੱਲ ਖਿੜਨ, ਕਿਤੇ ਵੀ ਕੋਈ ਇਹੋ ਜਿਹੇ ਵਿਚਾਰ ਅੱਗੇ ਆਉਣ, ਜਾਂ ਹਿਸਟਰੀ ਨੂੰ ਸਹੀ ਤਰੀਕੇ ਨਾਲ ਦੁਬਾਰਾ ਇੰਟਰਪ੍ਰੈਟ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਇੰਨੇ ਸਾਲਾਂ ਬਾਅਦ, ਕਿਉਂਕਿ ਮੈਨੂੰ ਜਿੰਨਾ ਪਤਾ ਲੱਗਿਆ ਵੀ ਇਹ 80-85 ਤੱਕ ਇਹ ਬਹੁਤ ਸਰਗਰਮ ਸੀ ਜਾਂ 86 ਤੱਕ, ਫਿਰ ਇਹ ਮੁਲਕ ਤੋਂ ਬਾਹਰ ਚਲੇ ਗਏ। ਤੇ ਇਹ ਸਾਰਾ ਕੁਝ ਜਿਹੜਾ ਹੁਣ ਦੁਬਾਰਾ ਰੀਵੈਲੂਏਟ ਜ਼ਰੂਰ ਕੀਤਾ ਹੋਵੇਗਾ ਕਿਤਾਬ ਦੇ ਵਿੱਚ, ਤੇ ਇਹ ਆਪਣੇ ਆਪ 'ਚ ਵੈਲਿਊਏਬਲ ਹੈ। ਇਹਦੇ ਵਿੱਚੋਂ ਕਈ ਇਨਸਾਈਟਸ ਸਾਨੂੰ ਮਿਲਣਗੀਆਂ ਤੇ ਔਰ ਜ਼ਰੂਰ ਇਹਨੂੰ ਪੜ੍ਹਿਆ ਜਾਵੇ ਸਾਰਿਆਂ ਵੱਲੋਂ। ਤੇ ਇਸ ਕਰਕੇ ਇਨਸਾਈਟਸ ਹੈ ਜਿਹੜੀਆਂ, ਇੱਕ ਜ਼ਰੂਰ ਗੱਲ ਹੈ ਸਾਡੇ ਵੀ ਹਿਸਟਰੀ ਨੂੰ, ਸਰਦਾਰ ਗੁਰਤੇਜ ਸਿੰਘ ਬੈਠੇ ਹੈ ਤਾਂ ਹਿਸਟਰੀ ਦੇ ਪ੍ਰੋਫੈਸਰ ਹੈ, ਤੇ ਹਿਸਟਰੀ ਨੂੰ ਜਿਹੜਾ ਟਾਈਮ ਟੂ ਟਾਈਮ ਉਹਦਾ ਰੀਇੰਟਰਪ੍ਰੀਟੇਸ਼ਨ ਹੁੰਦੀ ਰਹਿੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ। ਤੇ ਕਈ ਵਾਰੀ ਮੌਕੇ 'ਤੇ ਜਿਹੜੀ ਹਿਸਟਰੀ ਲਿਖੀ ਜਾਂਦੀ ਹੈ, ਉਹ ਵੈਸਟਡ ਇੰਟਰਸਟ ਲਿਖ ਦਿੰਦੇ ਆ, ਉਹਦਾ ਪ੍ਰਾਪੋਗੰਡਾ ਕਰ ਦਿੰਦੇ ਆ, ਸਹੀ ਗੱਲ ਫਿਰ ਅਗਲੀਆਂ ਜਨਰੇਸ਼ਨਾਂ ਤੱਕ ਪਹੁੰਚਦੀ ਵੀ ਨਹੀਂ। ਤੇ ਉਹਨੂੰ ਹੋਰ ਜਿਹੜੇ ਫੈਕਟਸ ਹੈ ਨਹੀਂ ਉਸ ਵੇਲੇ ਮਿਲੇ ਹੁੰਦੇ ਜਾਂ ਨਹੀਂ ਰੋਕ ਦਿੱਤੇ ਜਾਂਦੇ ਹੁੰਦੇ ਆ, ਉਹਨਾਂ ਦੇ ਸਾਰਿਆਂ ਨੂੰ ਇਕੱਠੇ ਕਰਕੇ ਤੇ ਫਿਰ ਦੁਬਾਰਾ ਮੁਤਾਲਿਆ ਤੇ ਦੁਬਾਰਾ ਉਹਦੀ ਇੰਟਰਪ੍ਰੀਟੇਸ਼ਨ ਕੀਤੀ ਜਾਵੇ ਤਾਂ ਚੰਗਾ ਹੁੰਦਾ। ਹਮੇਸ਼ਾ ਹੀ ਇਸ ਕਰਕੇ ਹਿਸਟਰੀ ਚੱਲਦੀ ਰਹਿੰਦੀ ਹੈ। ਅਸੀਂ ਪਿਛਲੇ ਐਂਸ਼ੀਅੰਟ ਪੀਰੀਅਡ ਦੀ ਹਿਸਟਰੀ ਵੀ ਹੁਣ ਤੱਕ ਲਿਖਦੇ ਰਹਿੰਦੇ ਹਾਂ। ਜਿਉਂ-ਜਿਉਂ ਨਵੀਂ ਟੈਕਨੀਕਸ ਆਉਂਦੀ ਹੈ ਜਾਂ ਸਾਇੰਸ ਸਾਨੂੰ ਹੈਲਪ ਕਰਦੀ ਹੈ, ਜਿਵੇਂ DNA ਆ ਗਿਆ, DNA technique ਆ ਗਈ, ਉਹਦੇ 'ਚੋਂ ਬਹੁਤ ਪਤਾ ਲੱਗ ਗਿਆ ਵੀ ਪੁਰਾਣੇ, ਖਾਸ ਕਰਕੇ ਕਈ ਸਾਡੀ ਸੰਸਕ੍ਰਿਤੀ ਵਿੱਚ, ਭਾਰਤੀ ਸੰਸਕ੍ਰਿਤੀ 'ਚ ਥੋੜ੍ਹਾ ਜਿਹਾ ਗੱਲ ਨੂੰ ਵਧਾ ਕੇ ਤੇ ਗਲਤ ਪੇਸ਼ ਕਰਨ ਦਾ ਵੀ ਕਾਫੀ ਚੱਲਦਾ ਸੀ। ਜਿਵੇਂ ਹਰ ਚੀਜ਼ ਨੂੰ ਅਸੀਂ ਪ੍ਰਾਚੀਨ ਕਹਿ ਦਿੰਦੇ ਹੁੰਦੇ ਸੀ, ਤੇ ਹੁਣ DNA ਆ ਜਿਹੜਾ, ਜਾਂ ਇਹ ਟੈਕਨੋਲੋਜੀ ਆ ਗਈ ਆ, ਉਹਨੇ ਦੱਸ ਤਾ ਵੀ ਕਿੰਨੀ ਕੁ ਪ੍ਰਾਚੀਨ ਹੈ, ਕਦੋਂ ਕੁ ਦਾ ਇਹ ਕੋਈ ਕਿਸੇ ਦੀ ਕੋਈ ਬਿਲਡਿੰਗ ਬਣੀ ਆ ਜਾਂ ਕਦੋਂ ਕੁ ਦਾ ਇਹ ਕੋਈ ਇਸ ਕਿਸਮ ਦਾ ਮਾਨੂਮੈਂਟ ਹੈ। ਇਹ ਸਾਰਾ ਕੁਝ ਸਾਨੂੰ ਪਤਾ ਲੱਗ ਗਿਆ ਨਵੀਂ ਟੈਕਨੋਲੋਜੀ ਨੇ। ਤੇ ਇਸੇ ਕਰਕੇ ਸਾਡਾ ਵੀ ਪਤਾ ਲੱਗ ਜਾਣਾ ਚਾਹੀਦਾ ਸਾਰਾ ਕੁਝ ਹਿਸਟਰੀ ਦਾ। ਤੇ ਇਹ ਜਿਹੜੀ ਇਹਨਾਂ ਨੇ ਪ੍ਰੋਫੈਸਰ ਹੋਰਾਂ ਨੇ ਐਫਰਟਸ ਕੀਤੀ ਆ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਦੂਸਰੀ ਗੱਲ, ਮੈਂ ਅੱਜ ਸਾਰੇ ਸੱਜਣ ਸਾਡੇ ਉਸੇ ਦੌਰ ਦੇ ਬੈਠੇ ਆ, 84, 80-84 ਦੇ ਦਿਨਾਂ ਦੇ, ਜਿਨ੍ਹਾਂ ਨੇ ਸਾਰਾ ਕੁਝ ਦੇਖਿਆ, ਹੰਢਾਇਆ, ਤੇ ਉਹਦੇ ਬਾਰੇ ਮਤਲਬ ਕਈ ਤਾਂ ਸਾਡੇ ਚੋਂ ਜਿਵੇਂ ਪ੍ਰੋਫੈਸਰ ਸਾਹਿਬ ਖੁਦ ਵੀ ਜੇਲ੍ਹ ਗਏ, ਤੇ ਹੋਰ ਵੀ ਜਿਵੇਂ ਸਰਦਾਰ ਗੁਰਤੇਜ ਸਿੰਘ ਨੇ ਹੁਣੇ ਕਿਹਾ ਵੀ ਕਿਸ ਤਰੀਕੇ ਨਾਲ ਜਥਾ ਭੇਜਿਆ ਸੀਗਾ, ਕੋਈ ਸੱਜਣ ਭੇਜੇ ਸੀ ਕੁਛ ਗਲਤ ਐਕਸ਼ਨ ਕਰਨ ਲਈ। ਇਹ ਸਾਰਾ ਕੁਛ ਸਾਰਾ ਹੰਢਾਇਆ, ਸਾਰਿਆਂ ਨੇ ਵੱਖਰੇ ਵੱਖਰੇ ਲੈਵਲ 'ਤੇ ਹੰਢਾਇਆ, ਕਿਸੇ ਨੇ ਕਿਸੇ ਲੈਵਲ 'ਤੇ, ਕਿਸੇ ਨੇ ਕਿਸ, ਕੋਈ ਗੱਲ ਬਾਹਰ ਆ ਜਾਂਦੀ ਹੈ, ਕੋਈ ਨਹੀਂ ਆਈ ਹਜੇ ਤੱਕ। ਪਰ ਸਾਨੂੰ ਉਸ ਦੌਰ ਦਾ ਦੁਬਾਰਾ ਮੁਲਾਂਕਣ ਜ਼ਰੂਰ ਕਰਨਾ ਪਊਗਾ ਤੇ ਉਹ ਇਹਨਾਂ ਕਿਤਾਬਾਂ ਤੋਂ ਸਾਨੂੰ ਇਨਸਾਈਟ ਮਿਲੂਗੀ ਤੇ ਵੱਖਰੇ ਵੱਖਰੇ ਵਿਚਾਰਾਂ ਚੋਂ ਕੱਢਣਾ ਪਏਗਾ, ਤਾਂ ਕਿ ਅਸੀਂ ਅੱਜ ਤੱਕ ਪਹੁੰਚ ਸਕੀਏ ਵੀ ਹੁਣ ਸਾਡੀ ਸਮਝ ਕੀ ਹੋ ਸਕਦੀ ਹੈ ਤੇ ਅਸੀਂ ਉਦੋਂ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ। ਗਲਤੀਆਂ ਅਸੀਂ ਸਰਟਨਲੀ ਕੀਤੀਆਂ, ਗਲਤੀਆਂ ਹਰ ਯੁੱਗ 'ਚ ਹੁੰਦੀਆਂ, ਉਸ ਯੁੱਗ 'ਚ ਵੀ ਹੋਈਆਂ, ਪਰ ਜਦੋਂ ਬਹੁਤਾ ਜ਼ਿਆਦਾ ਇਮੋਸ਼ਨਲ ਉਭਾਰ ਹੋਵੇ, ਉਦੋਂ ਵੱਡੀਆਂ ਗਲਤੀਆਂ ਹੁੰਦੀਆਂ, ਬਹੁਤ ਜ਼ਿਆਦਾ ਵੱਡੀਆਂ ਗਲਤੀਆਂ ਵੀ ਹੋਈਆਂ। ਇਸ ਕਰਕੇ ਉਹ ਗਲਤੀਆਂ ਦਾ ਜਿਹੜਾ ਖਮਿਆਜਾ ਹੈ, ਬਹੁਤ ਸਿੱਖਾਂ ਨੇ ਭੁਗਤਿਆ, ਸਿੱਖ ਭਾਈਚਾਰੇ ਨੇ ਭੁਗਤਿਆ, ਪੰਥ ਨੇ ਭੁਗਤਿਆ। ਪੰਥ ਦਾ ਵਿਕਾਸ ਰੁਕ ਗਿਆ, ਪੰਥ ਦਾ ਜਿਹੜਾ ਸਾਰਾ ਇਹ ਸਾਰਾ ਕੁਛ, ਪੰਥ ਬਾਰੇ ਕਈ ਗਲਤਫਹਿਮੀਆਂ ਵੀ ਖੜ੍ਹੀਆਂ ਹੋ ਗਈਆਂ। ਤੇ ਜਿਹੜਾ ਕਿ ਜਿਹਦੇ ਉੱਤੇ ਵੈਸੇ ਤਾਂ ਅਸੀਂ ਕਹਿੰਦੇ ਹੁੰਦੇ ਹਾਂ ਵੀ ਉਹ ਸਾਡਾ ਜਿਹੜਾ 84, 80 ਦਾ ਜਿਹੜਾ ਦੌਰ ਸੀ, ਉਹਨੂੰ ਜੇ ਅਸੀਂ ਅੱਜ ਵੇਖੀਏ, ਉਹਦੇ ਉੱਤੇ ਹੀ ਅੱਜ ਉਸ ਨੇ ਇਹੋ ਜਿਹਾ ਫਰਟਾਈਲ ਗਰਾਊਂਡ ਖੜ੍ਹਾ ਕੀਤਾ ਦੇਸ਼ ਦੇ ਵਿੱਚ ਸਿਆਸਤ ਦਾ, ਜਿਹਦੇ ਤੇ ਮੋਦੀ ਅੱਜ ਉੱਭਰਿਆ। ਦੇਣੀਆਂ ਉਹ ਸਾਰੀਆਂ ਜਿਹੜੀਆਂ ਧੱਕੇ ਦਾ ਕੰਮ ਭਾਵੇਂ ਸਿੱਖਾਂ ਨੇ ਝੱਲਿਆ, ਪਰ ਉਹਦੀਆਂ ਸਾਰੇ ਦੇਸ਼ ਨੂੰ ਹੁਣ ਦੇਣਾ ਪੈ ਰਿਹਾ, ਉਹਦਾ ਸਾਰੇ ਦੇਸ਼ ਨੂੰ ਉਸ ਦੇ ਭੁਗਤਣਾ ਪੈ ਰਿਹਾ। ਤੇ ਉਹ ਭੁਗਤ ਰਹੇ ਹਾਂ ਅਸੀਂ, ਜਿਹੜਾ ਮੋਦੀ ਦੇ ਰੂਪ ਵਿੱਚ ਭੁਗਤ ਰਹੇ ਹਾਂ। ਤੇ ਇਹ ਸਾਰਾ ਕੁਛ ਤਸ਼ੱਦਦ ਦੇ ਰੂਪ 'ਚ, ਹੋਰ ਸਾਰਾ ਕੁਛ ਜੋ ਹੋ ਗਿਆ, ਜੋ ਡੈਮੋਕ੍ਰੇਸੀ ਹੁਣ ਬਚਾਉਣ ਦੀਆਂ ਗੱਲਾਂ ਹੋਈ ਜਾਂਦੀਆਂ, ਬਚਾਉਣ ਦੀਆਂ ਗੱਲਾਂ ਵਾਲਿਆਂ ਨੂੰ ਉਸ ਦਿਨ ਨਹੀਂ ਸੀ ਯਾਦ ਜਦੋਂ 80 ਦੇ ਵਿੱਚ ਇਹਨਾਂ ਨੇ ਮਿਨੋਰਿਟੀ ਨੂੰ ਆਈਸੋਲੇਟ ਕਰਕੇ, ਸਿੰਗਲ ਆਊਟ ਕਰਕੇ, ਪਾਸੇ ਕੱਢ ਕੇ ਤੇ ਉਸ ਨੂੰ ਪ੍ਰਾਪੋਗੰਡੇ ਰਾਹੀਂ ਤੇ ਗਲਤ ਪ੍ਰਚਾਰ ਦੇ ਰਾਹੀਂ ਇਸ ਤਰੀਕੇ ਨਾਲ ਪੇਸ਼ ਕੀਤਾ ਵੀ ਦੇਸ਼ ਨੂੰ ਤੋੜਨ ਦਾ ਖਤਰਾ, ਦੇਸ਼ ਨੂੰ ਤੋੜ ਦੇਣਗੇ, ਇਹ ਪਾਕਿਸਤਾਨ ਦੀ ਇਹ ਉਹਦੀ ਸ਼ਹਿ ਤੇ ਕਰ ਰਹੇ ਆ ਜਾਂ ਇਹ ਹਿੰਦੂ ਮਾਰ ਰਹੇ ਆ। ਹਾਲਾਂਕਿ ਹੁਣ ਇਹ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਵੀ ਨਾ ਤਾਂ ਸਿੱਖ ਜ਼ਿਆਦਾ ਮਾਰੇ ਆ, ਸਿੱਖਾਂ ਦਾ ਜ਼ਿਆਦਾ ਨੁਕਸਾਨ ਹੋਇਆ, ਨਾ ਪਾਕਿਸਤਾਨ ਦੀ ਸ਼ਹਿ ਸੀਗੀ। ਪਾਕਿਸਤਾਨ ਦੇ ਵਿੱਚੋਂ ਵੀ ਸਾਰਾ ਉਹੀ ਪਾਕਿਸਤਾਨ ਆ ਜਿਹੜੇ 89 ਦੇ ਵਿੱਚ ਉਹਨਾਂ ਨੇ ਸਾਰੀ ਇਨਫੋਰਮੇਸ਼ਨ ਜਿਹੜੀ ਸੀਕਰੇਟ ਸੀ ਸਾਰੀ ਸਾਡੀਆਂ ਏਜੰਸੀਆਂ ਨਾਲ ਸ਼ੇਅਰ ਕਰ ਲਈ। ਤੇ ਉਹ ਸਾਰਾ ਕੁਛ ਪਤਾ ਵੀ ਉਹਦੇ ਕਰਕੇ ਕਿੰਨਾ ਵੱਡਾ 90, 92 ਵਿੱਚ ਨੁਕਸਾਨ ਹੋਇਆ, ਇਹ ਸਾਰਾ ਕੁਛ ਹੋਇਆ। ਤੇ ਮੁੜ ਕੇ ਫਿਰ ਇਹ ਜਿਹੜਾ ਮੈਂ ਤਾਂ ਹੁਣ press ਦੇ ਵਾਲੇ ਪਾਸਿਓਂ ਗੱਲ ਕਰ ਸਕਦਾ ਵੀ press ਦੇ ਵਿੱਚ ਕਿਸ ਤਰੀਕੇ ਨਾਲ ਇਹ ਝੂਠ ਫੈਲਾਇਆ ਗਿਆ। ਝੂਠ ਇਹ ਸੀਗਾ ਵੀ ਇਹ ਅਸੀਂ ਉਸ ਵੇਲੇ ਸਾਨੂੰ press ਦੇ ਉੱਤੇ ਇਸ ਝੂਠ ਦੀ ਜਿਹੜੀ ਇੱਕ ਤਰੀਕੇ ਦਾ ਮੇਨ ਸਟ੍ਰੀਮ ਸੀ, media ਨੂੰ ਕੰਟਰੋਲ ਕਰਦੇ ਆ, ਤੇ ਅਸੀਂ ਕਹਿਣ ਵਾਲੇ ਜਾਂ ਸੁਣਨ ਵਾਲੇ ਜਾਂ ਤਕਲੀਫ ਇਸ ਗੱਲ ਦੀ ਮੰਨਣ ਵਾਲੇ ਥੋੜ੍ਹੇ ਜਿਹੇ ਬੰਦੇ ਹੁੰਦੇ ਸੀ। ਇਹ ਨਹੀਂ ਹੈ ਵੀ ਅਸੀਂ ਕੋਈ, ਸਰਦਾਰ ਸੁਖਦੇਵ ਸਿੰਘ ਬੈਠੇ, ਇਹਨਾਂ ਨੇ ਲਿਖਿਆ ਵੀ ਹੈ, ਤੇ ਇਹ ਵੀ ਬਹੁਤ ਉਸ ਗੱਲ ਦਾ ਦਰਦ ਮਹਿਸੂਸ ਕਰਦੇ ਸੀ ਤੇ ਮੈਨੂੰ ਵੀ ਇਸ ਗੱਲ ਦਾ ਬਹੁਤ ਦਰਦ ਸੀ। ਪਰ ਮੇਰੇ ਨਾਲ ਕੰਮ ਕਰਨ ਵਾਲੇ ਸਰਦਾਰ ਹੀ ਸੀ ਸਾਰੇ ਉੱਥੇ ਮੋਸਟਲੀ। ਮੈਂ ਜਦੋਂ ਐਜ ਏ ਰਿਪੋਰਟਰ ਉੱਥੇ ਦਰਬਾਰ ਸਾਹਿਬ 'ਚ ਕੰਮ ਕੀਤਾ 4 ਸਾਲ ਉਹਨਾਂ ਦੇ, ਤੇ ਅਸੀਂ ਦੇਖਦੇ ਹੁੰਦੇ ਸੀ ਉਹ ਕੀ ਲਿਖਦੇ ਸੀ, ਕਿਵੇਂ ਲਿਖਦੇ ਸੀ, ਗੱਲ ਨਹੀਂ ਸੀ ਸੁਣਦੇ, ਬਿਲਕੁਲ ਨਹੀਂ ਸੀ ਸੁਣੀ। ਪਰ ਉਹ ਦਰਦ ਸਾਡੇ ਕਈ ਲੋਕਾਂ ਦੇ ਨਾਲ ਚੱਲਦਾ ਰਿਹਾ, ਜਿਹੜਾ ਮੈਂ ਇੱਕ ਕਿਤਾਬ ਦੇ ਰੂਪ 'ਚ ਸ਼ੇਅਰ ਕੀਤਾ, ਜੂਨ 84 ਦੀ ਪੱਤਰਕਾਰੀ, ਫਿਰ ਇੱਕ ਅੰਗਰੇਜ਼ੀ ਦੀ ਕਿਤਾਬ ਐਮਬੈਡਡ ਜਰਨਲਿਜ਼ਮ ਦੇ ਲੈਵਲ ਤੇ ਕੀਤਾ।
ਇਹ ਐਮਬੈਡਡ ਜਰਨਲਿਜ਼ਮ ਦੀ ਗੱਲ ਵੀ ਜਿਹੜੀ ਸਾਰੀ ਸਾਨੂੰ ਉਸ ਵੇਲੇ, ਹੁਣ ਨਾਂ ਵਧੀਆ ਆ ਗਿਆ, ਸਾਨੂੰ ਨਾਂ ਨਹੀਂ ਸੀ ਮਿਲਦਾ, ਉਦੋਂ ਐਮਬੈਡਡ ਜਰਨਲਿਜ਼ਮ ਕਹਿੰਦੇ ਸੀ। 2002 ਦੇ ਵਿੱਚ ਜਦੋਂ ਇਰਾਕ ਉੱਤੇ ਹਮਲਾ ਕੀਤਾ ਇਸ ਨੇ, USA ਨੇ, ਤੇ ਨਾਲ ਉਹ ਆਪਣੇ ਲੈ ਗਿਆ media, 600 media ਪਰਸਨ ਗਏ ਸੀ, media ਪਰਸਨ ਵਿੱਚ ਟੀਵੀ ਤੇ ਹੋਰ ਸਾਰੇ। ਉਹ 600 ਜਿਹੜੇ ਇਹੋ ਜਿਹੇ media ਦੇ ਬੰਦੇ ਸੀਗੇ, ਉਹ ਸਾਰੇ ਅਮਰੀਕਨ ਫੌਜਾਂ ਦੇ ਨਾਲ ਜਾ ਕੇ ਤੇ ਉਹ ਰਿਪੋਰਟਿੰਗ ਕਰਦੇ ਸੀ, ਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਕੀ ਰਿਪੋਰਟਿੰਗ ਹੁੰਦੀ ਹੋਊ। ਤੇ ਫਿਰ ਉਸ ਵੇਲੇ ਅਮਰੀਕਾ 'ਚ ਇਹ ਵਰਡ ਆਇਆ ਸੀ ਐਮਬੈਡਡ ਜਰਨਲਿਜ਼ਮ, ਤੇ ਉਹਦਾ ਜਿਹੜਾ ਵਧੀਆ ਹੁਣ ਰਵੀਸ਼ ਕੁਮਾਰ ਨੇ ਉਹਦਾ ਨਾਂ ਛੇ ਗੋਦੀ media ਜਿਹੜਾ ਕੱਢਿਆ, ਇਹ ਆਪਣੇ 'ਚ ਪਤਾ, ਅਸੀਂ ਕਈ ਉਹਨੂੰ ਦਰਬਾਰੀ media ਜਾਂ ਹੋਰ ਨਾਂ ਦਿੰਦੇ ਰਹੇ ਆ। ਉਹ media ਨਾਲ ਸਾਡਾ ਪ੍ਰਾਪੋਗੰਡਾ ਬਹੁਤ ਕੀਤਾ ਗਿਆ ਤੇ ਸਾਨੂੰ ਬਿਲਕੁਲ ਡੈਮਨ ਦੇ ਲੈਵਲ ਤੇ, ਦੈਂਤ ਲੈਵਲ ਤੇ ਪੇਸ਼ ਕੀਤਾ ਗਿਆ ਸਿੱਖਾਂ ਨੂੰ। ਛੋਟੀ ਜਿਹੀ ਮਾਈਨੋਰਿਟੀ ਸੀ ਤੇ ਉਸ ਨੂੰ ਇਹ ਬਹੁਤ ਹੀ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਕੁਝ ਸਾਡੀਆਂ ਗਲਤੀਆਂ ਵੀ ਹੈ ਜਿਹੜੀਆਂ ਸਾਨੂੰ ਹੁਣ ਉਹਦਾ ਮੁਤਾਲਿਆ ਤੇ ਦੁਬਾਰਾ ਉਸ ਨੂੰ ਵਾਚਣਾ ਪਏਗਾ। ਜਿਵੇਂ ਹੁਣ ਅਜੇ ਤੱਕ ਇਹ ਨਹੀਂ ਪਤਾ ਲੱਗਦਾ ਵੀ, ਮੈਂ ਕਿਤਾਬ ਦੇ ਵਿੱਚ ਸਾਰਾ ਡਿਟੇਲ ਦਿੱਤਾ, ਇੱਕ ਇੱਕ ਆਈਟਮ ਜੋ ਦੇਖਿਆ ਉੱਥੇ ਸਾਰਾ, ਵੀ 29 ਅਪ੍ਰੈਲ 1986 ਨੂੰ ਜਿਹੜੀ ਅਨਾਉਂਸਮੈਂਟ ਹੋਈ ਹੈ, ਉਹ ਇੰਨੀ ਜਲਦੀ 'ਚ ਕਿਉਂ ਕੀਤੀ ਗਈ ਹੈ? ਬੇਸ਼ੱਕ ਬੰਦੇ ਸੱਜਣ ਇੱਥੇ ਬੈਠੇ ਬੈਠੇ ਹੋਣਗੇ, ਉਸ ਅਨਾਉਂਸਮੈਂਟ ਦੇ ਸਪੋਰਟਰ ਵੀ ਹੋਣਗੇ, ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਅਨਾਉਂਸਮੈਂਟ ਕੀਤੀ ਕਿਉਂ ਗਈ? ਬੜੀ ਕੋਸ਼ਿਸ਼ ਕੀਤੀ ਮੈਂ, ਕੁਛ ਇਨਸਾਈਡਰ ਜਿਹੜੇ ਬੰਦੇ ਸੀ ਉਹਨਾਂ ਦੇ ਨਾਲ ਅੰਦਰ ਵੀ ਗਏ, ਉਹਨਾਂ ਦੀਆਂ ਬੇਨਤੀਆਂ ਵੀ ਕੀਤੀਆਂ ਵੀ ਤੁਸੀਂ ਬਿਲਕੁਲ ਨੁਕਸਾਨ ਹੋ ਜੂ ਸਿੱਖਾਂ ਦਾ ਤੇ ਤੁਸੀਂ ਇਹ ਨਾ ਅਨਾਉਂਸਮੈਂਟ ਕਰੋ। ਨਹੀਂ, ਉਹਨਾਂ ਨੇ ਦਿਨ ਦਿਹਾੜਾ ਵੀ ਨਹੀਂ ਕੋਈ ਲੱਭਿਆ ਗਿਆ। ਇਹ ਵੀ ਕੋਸ਼ਿਸ਼ ਕੀਤੀ ਗਈ ਵੀ ਵਿਸਾਖੀ ਲੰਘ ਗਈ ਹੈ 13 ਅਪ੍ਰੈਲ ਦੀ, ਤੇ ਹੁਣ 29 ਅਪ੍ਰੈਲ ਦਾ ਆ ਜਾਣ ਤੇ ਦੀਵਾਲੀ ਆ ਜਾਣ ਤੇ ਦੀਵਾਲੀ ਦੇ ਦਿਨ ਕਰੋ, ਜੋ ਸਿੱਖਾਂ ਵਿੱਚ ਸ਼ੁਭ ਦਿਹਾੜੇ ਆ ਉਸ ਦਿਨ ਦਾ ਕੋਈ ਲੱਭ ਲਓ। ਪਰ ਉਹਨਾਂ ਨੇ ਬੜੀ ਜਲਦੀ ਕੀਤੀ। ਇਹ ਹੁਣ ਜਲਦੀ ਇਹ ਬਣਦੀ ਆ ਵੀ ਹਿਸਟੋਰੀਅਨ ਜਾਂ ਸਾਡੇ ਐਨਾਲਿਸਟ ਉਹ ਦੇਖਣ ਵੀ ਕਿਉਂ ਕੀਤੀ ਗਈ, ਕਿਵੇਂ ਕੀਤੀ ਗਈ, ਕਿਹੜੇ ਗੱਲ ਕਰਕੇ ਕੀਤੀ ਗਈ। ਨੁਕਸਾਨ ਉਹਨਾਂ ਦਾ ਵੀ ਹੋਇਆ, ਸਾਰਿਆਂ ਦਾ ਬਹੁਤ ਭੈੜਾ ਨੁਕਸਾਨ ਹੋਇਆ ਜਿਹੜੇ ਇੰਨੀ ਜਲਦੀ ਕਰਨ ਵਾਲੇ ਸੀ। ਬਹੁਤੇ ਇਸ ਦੁਨੀਆ 'ਚ ਹੈ ਨਹੀਂ ਉਹਨਾਂ 'ਚ, ਤੇ ਇਸ ਕਰਕੇ ਸਾਨੂੰ ਇਹ ਵੀ ਦੇਖਣਾ ਪਏਗਾ ਸਾਰਾ। ਦੂਸਰੀ ਗੱਲ, ਅਸੀਂ ਇੱਕ ਗੱਲ ਇੱਥੇ ਹੋਰ ਵੀ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਸਿੱਖ ਹਰ ਫੀਲਡ ਵਿੱਚ, ਬਿਜ਼ਨਸ ਵਿੱਚ, ਹੋਰ ਸਾਰੇ ਬਾਹਰ ਜਾ ਕੇ ਬੜੇ ਮੋਬਾਈਲ ਹੈ। ਜੇ ਅਸੀਂ ਕਮਿਊਨਿਟੀ ਵਾਈਜ਼ ਆਪਦਾ ਮੁਕਾਬਲਾ ਦੂਜੀਆਂ ਕਮਿਊਨਿਟੀਆਂ ਨਾਲ ਕਰੀਏ, ਉਹਨਾਂ ਤੋਂ ਅਸੀਂ ਐਡਵਾਂਸ ਹੈ। ਜਿੱਥੇ ਵੀ ਗਏ ਹਾਂ ਅਸੀਂ ਅੱਗੇ ਅੱਗੇ ਉਹਨਾਂ ਨਾਲੋਂ ਵੱਧ ਕੇ ਕੰਮ ਕੀਤਾ। ਮੈਂਟਲੀ ਸਾਨੂੰ ਗੁਰੂ ਸਾਹਿਬ ਨੇ ਲਿਬਰੇਟ ਕਰਤਾ, ਆਜ਼ਾਦ ਕਰਤਾ, ਮੁਕਤ ਕਰਤਾ ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਭ੍ਰਾਂਤੀਆਂ ਇੱਥੇ ਇਸ ਇੰਡੀਅਨ ਸਮਾਜ ਦੇ ਵਿੱਚ ਸੀਗੀਆਂ ਉਹਨਾਂ ਤੋਂ। ਇਸ ਕਰਕੇ ਅਸੀਂ ਜਿੱਥੇ ਵੀ ਜਾਂਦੇ ਹਾਂ ਤੇ ਉਹ ਛੇਤੀ ਤਰੀਕੇ ਨਾਲ ਅਡਾਪਟ ਵੀ ਕਰ ਲੈਂਦੇ ਹਾਂ ਤੇ ਕਾਮਯਾਬ ਵੀ ਹੋ ਜਾਂਦੇ ਹਾਂ। ਪਰ ਇੱਕ ਗੱਲ ਦਾ ਬਹੁਤ ਦੁੱਖ ਹੈ ਸਾਨੂੰ ਉਹ ਹੈਗਾ ਵੀ ਇਸ ਗੱਲ ਦਾ ਵੀ ਸਾਡੇ ਇੰਟੈਲੈਕਚੁਅਲ ਲੈਵਲ ਉੱਤੇ ਚੰਦ ਕੁ ਬੰਦੇ ਇੰਟੈਲੈਕਚੁਅਲ ਆ, ਉਹ ਵੀ ਕੋਈ ਗੱਲ ਕਹਿਣਾ ਚਾਹੁੰਦੇ ਆ ਤਾਂ ਉਹਨਾਂ ਦੀ ਗੱਲ ਸੁਣੀ ਨਹੀਂ ਜਾਂਦੀ, ਉਹਨਾਂ ਦੇ ਉਲਟ ਬੋਲਿਆ ਜਾਂਦਾ। ਤੁਸੀਂ ਫੇਸਬੁੱਕ 'ਤੇ ਕਰਕੇ ਦੇਖ ਲਓ, ਗੱਲ ਕਹਿ ਕੇ ਦੇਖ ਲਓ, ਕਿੰਨੀਆਂ ਗਾਲਾਂ ਦੇਣਗੇ। ਬਿਲਕੁਲ ਕੋਈ ਸਾਡੇ ਸਮਾਜ ਦੇ ਵਿੱਚ ਲਿਹਾਜ਼ ਨਹੀਂ ਹੈ ਵੀ ਇਹ ਵੀ ਕਿਸੇ 70-80 ਸਾਲ ਦੇ ਬੰਦਾ ਬੋਲ ਰਿਹਾ, ਉਹਦੀ ਫੋਟੋ ਆ ਜਾਂ ਉਹਨੇ ਗੱਲ ਕਹਿਤੀ ਤਾਂ ਗੱਲ ਥੋੜ੍ਹੀ ਜਿਹੀ ਗਾਲ ਤਾਂ ਨਾ ਕੱਢੀਏ, ਚਲੋ ਨਹੀਂ ਤੁਸੀਂ ਸਹਿਮਤ ਇਹਦੇ ਨਾਲ। ਤੇ ਇਹ ਸਾਡਾ ਇਹ ਟਰੋਲਿੰਗ ਹੈ ਜਿਹੜੀ, ਇਸ ਕਿਸਮ ਦੀ ਟਰੋਲਿੰਗ ਉਹ ਸਾਡੇ ਆਪ ਨੌਜਵਾਨ ਕਰਦੇ ਆ ਜਾਂ ਉਹਨਾਂ ਨੇ ਕਰਦੇ, ਹੁਣ ਇਹ ਕਨਫਿਊਜ਼ਨ ਹੋ ਗਈ, ਕਿਉਂਕਿ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਵੀ ਸਾਡੇ ਬੰਦੇ ਨਹੀਂ ਕਰਦੇ। ਫਿਰ ਜਿਹੜੇ ਦੋ ਤਿੰਨ ਵਰਤਾਰੇ ਆ, ਸਾਨੂੰ ਇਹਨਾਂ 'ਤੇ ਸੁਣਨਾ ਕਰਨਾ ਪਏਗਾ ਸਾਰਾ ਕੁਛ। ਦੀਪ ਸਿੱਧੂ ਦਾ ਵਰਤਾਰਾ, ਅੰਮ੍ਰਿਤਪਾਲ ਦਾ ਵਰਤਾਰਾ, ਇਹ ਵਰਤਾਰੇ ਆ ਜਿਹੜੇ, ਇਹ ਐਂ ਲੱਗਦਾ ਸਾਨੂੰ ਜਿਵੇਂ ਇੱਥੇ ਤੇਜਵੰਤ ਸਿੰਘ ਗਰੇਵਾਲ ਇੱਥੇ ਸੰਤਾਂ ਬਾਰੇ ਗੱਲ ਕਰਕੇ ਕਰ ਚੁੱਕੇ ਆ। ਅਸੀਂ ਸਾਰੇ ਜਿਹੜਾ ਸੰਤਾਂ ਨੂੰ ਲਗਾਤਾਰ ਮਿਲਦੇ ਰਹੇ ਹਾਂ ਉਹਨਾਂ ਦਿਨਾਂ ਦੇ ਵਿੱਚ, ਤੇ ਸਾਨੂੰ ਉਹਨਾਂ ਦੀ ਪਰਸਨੈਲਿਟੀ ਬਾਰੇ ਪਤਾ ਸਾਰਿਆਂ ਨੂੰ, ਬਹੁਤ ਕੁਛ ਪਤਾ ਹੈ, ਤੇ ਅਸੀਂ ਇੱਥੇ ਇਹ ਸਟੇਜ ਨਹੀਂ ਹੈ ਗੱਲ ਕਰਨ ਦੀ। ਪਰ ਸਵਾਲ ਇਹ ਹੈ ਵੀ ਇਹ ਦੋ ਪਰਸਨੈਲਿਟੀਆਂ ਤੇਜ਼ੀ ਨਾਲ ਆ ਕੇ ਸੰਤ ਨੂੰ ਵੀ ਸੁਪਰਸੀਡ ਕਰ ਦੇਣ, ਐਂ ਜੇ ਲੱਗਦਾ ਵੀ ਸੰਤਾਂ ਦੀ ਗੱਲ ਹੁਣ ਸੰਤਾਂ ਦੀ ਗੱਲ ਕਰਨ ਜਿੱਥੇ ਉਹਨੂੰ ਅਸੀਂ ਬੜਾ ਸਾਰੇ ਕਹਾਂਗੇ, ਕਿਉਂਕਿ ਉਹਨਾਂ ਨੇ ਬਦਲਤਾ ਸਾਰਾ ਕੁਛ, ਸਾਰਾ ਸਿਸਟਮ ਬਦਲਤਾ, ਐਡਾ ਵੱਡੀ ਉਥਲ ਪੁਥਲ ਸਾਰਾ ਜੋ ਵੀ ਹੋਇਆ, ਤਾਂ ਸਿੱਖੀ ਕਿੱਥੇ ਨੂੰ ਜਾਂਦੀ, ਕਿੱਥੇ ਲੈ ਜਾਂਦੀ, ਉਹ ਸੰਤਾਂ ਦਾ ਬੜਾ ਯੋਗਦਾਨ ਹੈ। ਪਰ ਜਿਨ੍ਹਾਂ ਬੰਦਿਆਂ ਦਾ ਯੋਗਦਾਨ ਨਹੀਂ ਹੈ, ਜਿਹੜੇ ਜਿਸ ਕਿਸਮ ਦੀ ਗੁਰਸਿੱਖ ਵੀ ਨਹੀਂ ਹੁੰਦੇ, ਉਹ ਬੰਦਿਆਂ ਨੂੰ ਵੀ ਤੁਸੀਂ ਉਹਨਾਂ 'ਚੋਂ ਤੁਸੀਂ ਬੜੀ ਤੇਜ਼ੀ ਨਾਲ ਕੋਈ ਲੀਡਰਸ਼ਿਪ ਲੱਭਦੇ ਹੋ। ਇਹ ਵੀ ਇਹ ਲੱਗਦਾ ਵੀ ਸਾਨੂੰ ਬੜੀ ਪ੍ਰੋਬਲਮ ਦਾ ਇਹ ਵਿਸ਼ਾ, ਇਸ਼ੂ ਹੈ ਇਹ ਬੜਾ ਵੱਡਾ। ਇਹ ਸਾਡੀ ਮਾਨਸਿਕ ਜਾਂ ਪਾਵਰਟੀ ਦਾ, ਦਿਵਾਲੀਆਪਨ ਦਾ ਵੀ ਹੈ ਨਿਸ਼ਾਨੀ, ਤੇ ਸਾਡੀ ਤੇਜ਼ੀ ਨਾਲ ਲੀਡਰਸ਼ਿਪ ਲੱਭਣ ਦੀ ਵੀ ਕੋਸ਼ਿਸ਼ ਲੱਗਦੀ ਵੀ ਬੇਸਬਰੇ ਅਸੀਂ ਇੰਨੇ ਹੋਏ ਹਾਂ, ਕੋਈ ਮਿਲਿਆ ਉਹਦੇ ਪਿੱਛੇ ਲੱਗ ਗਏ। ਇਸ ਕਰਕੇ ਕੋਈ ਸ਼ੱਕ ਵਾਲੀ ਗੱਲ ਨਹੀਂ, ਮੈਂ ਇੱਥੇ ਸਟੇਜ ਤੋਂ ਹੀ ਕਹਿਣਾ ਚਾਹੁੰਦਾ ਜ਼ਿੰਮੇਵਾਰੀ ਨਾਲ, ਅੰਮ੍ਰਿਤਪਾਲ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਉਹ ਡਿਜ਼ਰਵ ਨਹੀਂ ਸੀ ਕਰਦਾ ਜਿੰਨਾ ਉਹਦੇ ਨਾਲ, ਜਿੰਨਾ ਉਸ ਨੂੰ ਡਿਬਰੂਗੜ੍ਹ ਭੇਜਿਆ। ਕੋਈ ਐਡੀ ਵੱਡਾ ਕ੍ਰਾਈਮ ਨਹੀਂ ਉਹਨੇ ਕੀਤਾ ਕਿਸੇ ਵੀ ਲੈਵਲ 'ਤੇ, ਬਹੁਤ ਧੱਕਾ ਹੋਇਆ, ਸਭ ਦੀ ਮੈਜੋਰਿਟੀ ਦੀ ਹਮਦਰਦੀ ਉਹਦੇ ਨਾਲ ਹੈ, ਪਰ ਜਿਸ ਲੈਵਲ 'ਤੇ ਸਾਰਾ ਕੁਝ ਕੀਤਾ ਗਿਆ ਉਹਦੇ ਨਾਲ ਵੀ ਬਹੁਤੇ ਮੁਤਫਿਕ ਨਹੀਂ ਹੈ। ਸ਼ਾਇਦ ਇਸੇ ਕਰਕੇ ਵੀ ਕੋਈ ਸੜਕਾਂ 'ਤੇ ਨਹੀਂ ਆਇਆ, ਕੋਈ ਵਿਰੋਧ 'ਚ ਖੜ੍ਹਾ ਨਹੀਂ ਹੋਇਆ, ਕੋਈ ਨਾ ਕੋਈ ਗੱਲ ਤਾਂ ਹੈ ਵੀ ਇੱਥੇ ਗਲੀਆਂ 'ਚ ਨਹੀਂ ਕਿਸੇ ਕਰਕੇ। ਇਸ ਕਰਕੇ ਇਹੋ ਜਿਹੇ ਸਾਰੇ ਸਾਨੂੰ ਜਿਹੜੇ ਨਿੱਕੇ ਨਿੱਕੇ ਇੰਸੀਡੈਂਟ ਹੈ, ਇਹਨੂੰ ਹਿਸਟਰੀ ਦੇ ਵਿੱਚ ਪਾ ਕੇ, ਜਿਹਦੇ ਪੁਰਾਣਾ ਜਿਵੇਂ ਭੁਪਿੰਦਰ ਸਿੰਘ ਹੋਰਾਂ ਨੇ ਲਿਖੀ ਆ ਜਾਂ ਹੋਰ ਬਹੁਤ ਹਿਸਟਰੀ ਦੇ ਪਏ, ਉਹਨਾਂ ਨਾਲ ਜੋੜ ਕੇ ਦੇਖਣਾ ਚਾਹੀਦਾ ਵਰਤਾਰਾ ਵੀ ਅਸੀਂ ਇਹ ਸਡਨਲੀ ਕੀ ਲੱਭਦੇ ਹਾਂ, ਕਿ ਕਿਵੇਂ ਲੱਭਦੇ ਹਾਂ ਅਸੀਂ, ਸਾਡਾ ਯੂਥ ਕਿੱਧਰ ਨੂੰ ਜਾਂਦਾ, ਇਹ ਸਾਨੂੰ ਸਾਰਾ ਕੁਛ ਖੋਜਣਾ ਪਊਗਾ। ਮੈਂ ਫਿਰ ਦੁਬਾਰਾ ਸਰਦਾਰ ਭੁਪਿੰਦਰ ਸਿੰਘ ਹੋਰਾਂ ਨੂੰ ਮੁਬਾਰਕਬਾਦ ਦਿੰਦਾ ਵੀ ਇਹ ਦੂਜੀ ਜਿਹੜਾ ਕਹਿੰਦੇ ਵੀ ਇੱਕ ਹੋਰ ਇਹਦੇ ਪਿੱਛੋਂ ਵੀ ਕੋਈ ਆ ਰਿਹਾ, ਇਹਦੇ ਉੱਤੇ ਨਵਾਂ ਕੋਈ ਇਹਦਾ ਐਡੀਸ਼ਨ ਆ ਰਿਹਾ ਜਾਂ ਨਵੀਂ ਕੋਈ ਹੋਰ ਕਿਤਾਬ ਲਿਖ ਰਹੇ ਆ, ਤੇ ਬੜੀ ਵਧੀਆ ਗੱਲ ਹੈ ਤੇ ਜਿੰਨੇ ਆਉਣਗੇ ਉਨੇ ਹੀ ਚੰਗੀ ਗੱਲ ਹੈ। ਤੇ ਪਰ ਅਸੀਂ ਹਿਸਟਰੀ ਨੂੰ ਮੁਤਾਲੀਏ, ਹਿਸਟਰੀ ਨੂੰ ਦੁਬਾਰਾ ਰਿਵਿਊ ਕਰੀਏ ਤੇ ਇਹਦੇ ਹਿਸਟਰੀ ਵਿੱਚੋਂ ਹੀ ਅਸੀਂ ਫਿਊਚਰ ਲਈ ਸਿਆਣੇ ਹੋ ਸਕਾਂਗੇ। ਇਹ ਅਸੀਂ ਛੱਡ ਕੇ ਨਹੀਂ ਚੱਲ ਸਕਦੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।